ਜੀ।
ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਜ਼ੀਰੋ ਟਾਲਰੈਂਸ ਅਗੇਂਸਟ ਕ੍ਰਿਮੀਨਲ ਚੱਲ ਰਹੀ, ਉਹਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੇ ਜਿਹੜੇ ਐਸਐਚਓ ਸਾਹਿਬਾਨ ਨੇ, ਡਿਵੀਜ਼ਨ ਨੰਬਰ ਵਨ ਦੇ ਐਸਐਚਓ ਸਾਹਿਬਾਨ ਨੇ ਅਤੇ ਸੀ ਇੰਚਾਰਜ, ਇਹਨਾਂ ਨੇ ਤਿੰਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਸਤਾਈ ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਕੋਈ ਗੈਂਗਸਟਰਾਂ ਵੱਲੋਂ ਫਾਇਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ, ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇਗਾ, ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਨਿਪਟਾਂਗੇ। ਉਸੇ ਲੜੀ ਤਹਿਤ ਜਿਹੜੇ ਉਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਐਸਐਚਓ ਡਿਵੀਜ਼ਨ ਨੰਬਰ ਵਨ ਇਹਨਾਂ ਤੇ ਸੀਏ ਇੰਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ। ਉਹਨਾਂ ਦੇ ਕੋਲੋਂ ਸਾਨੂੰ ਇੱਕ ਜਿਹੜਾ ਮੌਕੇ ਵਾਰਦਾਤ 'ਤੇ ਵਰਤਿਆ ਹੋਇਆ ਸੀ ਪਿਸਟਲ, ਉਹ ਵੀ ਅਸੀਂ ਬਰਾਮਦ ਕਰ ਲਿਆ, ਪਲੱਸ ਜਿਹੜਾ ਉਹਨਾਂ ਨੇ ਵਿੱਚ ਗੋਲੀਆਂ ਵੀ ਨਾਲ ਬਰਾਮਦ ਹੋਈਆਂ। ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੁਦਾਗਰ ਨੇ ਅਤੇ ਇਹਨਾਂ ਦੇ ਕੋਲੋਂ ਜਿਹੜੀ ਹੀਰੋਇਨ ਵੀ ਬਰਾਮਦ ਕੀਤੀ ਗਈ ਹੈ।
ਸਰ, ਇਹਨਾਂ ਤੇ ਪਹਿਲੇ ਵੀ ਕੋਈ ਮਾਮਲੇ ਦਰਜ?
ਹਾਂ, ਇਹਨਾਂ ਦੇ ਸਾਰੇ ਹੀ ਇਹ ਜਿਹੜੇ ਹੈਗੇ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਆ ਸਾਰਿਆਂ ਦਾ ਹੀ, ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਉਹਦਾ ਕ੍ਰਿਮੀਨਲ ਪਹਿਲਾ ਪਰਚਾ, ਬਾਕੀ ਦਾ ਸਾਰਿਆਂ ਦੇ ਖਿਲਾਫ ਕਿਸੇ ਦੇ ਦੋ, ਕਿਸੇ ਦੇ ਤਿੰਨ, ਕਿਸੇ ਦੇ ਚਾਰ ਪਰਚੇ ਨੇ ਪਹਿਲਾਂ।
ਸਰ, ਟੋਟਲ ਕਿੰਨੇ ਕੀਤੀ?
ਸਰ, ਪਿਸਟਲ ਲਾਇਸੈਂਸੀ ਕਿ?
ਨਹੀਂ, ਇਹ ਜਿਹੜਾ ਕੰਟਰੀ ਮੇਡ ਜਿਹੜਾ ਇਲੀਗਲ ਵੈਪਨ ਹੋਇਆ ਜੀ।
ਸਰ, ਕਿੰਨੇ ਕੁ ਵਿਅਕਤੀ ਕਾਬੂ ਕਰ ਲਿਆ ਇਸ ਮਾਮਲੇ 'ਚ?
ਹੁਣ ਇਸ ਮਾਮਲੇ 'ਚ ਟੋਟਲ ਜਿਹੜੇ ਗਿਆਰਾਂ ਮੁਜਰਮ ਸੀ, ਗਿਆਰਾਂ ਦੇ ਗਿਆਰਾਂ ਅਰੈਸਟ ਹੋ ਚੁੱਕੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਛੇ ਨੇ ਜਿਹੜੇ ਉਹ ਸਾਡੇ ਕੋਲ, ਬਾਕੀ ਸਾਰੇ ਜੇਲ੍ਹ ਚੱਲ ਗਏ ਨੇ। ਛੇ ਜਿਹੜੇ ਨੇ ਉਹ ਪੁਲਿਸ ਰਿਮਾਂਡ ਦੇ ਉੱਤੇ ਨੇ, ਜਿਹਨਾਂ ਦੇ ਕੋਲੋਂ ਅਸੀਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਹੈਰੋਇਨ ਕਿੰਨੀ ਕੁ ਕਾਬੂ ਕੀਤੀ ਹੈ?
ਇਹਨਾਂ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ, ਉਹਨਾਂ ਦੇ ਕੋਲੋਂ ਪੱਚੀ ਗ੍ਰਾਮ ਹੀਰੋਇਨ ਬਰਾਮਦ ਹੋਈ। ਜਿਹੜੇ ਦੋ ਮੁਜਰਮ ਬਾਅਦ 'ਚ ਹੋਏ ਨੇ, ਉਹਨਾਂ ਦੇ ਕੋਲੋਂ ਇੱਕ ਸੌ ਵੀਹ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਹੈ।
ਸਰ, ਜੁਡੀਸ਼ੀਅਲ ਰਿਮਾਂਡ ਵੀ ਮੰਗੇ ਗਏ?
ਨਹੀਂ, ਅਜੇ ਤਾਂ ਅਸੀਂ ਪੁਲਿਸ ਰਿਮਾਂਡ ਲਿਆ ਇਹਨਾਂ ਦਾ, ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹਨਾਂ ਹਥਿਆਰਾਂ ਦਾ ਪਤਾ ਲੱਗ ਸਕੇ ਕਿ ਕਿਸ ਜਗ੍ਹਾ ਤੋਂ ਹਥਿਆਰ ਸਾਰੇ ਲੈ ਕੇ ਆਉਂਦੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ?
ਇਹ ਕੁਝ ਜਿਹਦੇ ਕੋਲੋਂ ਇਹਨਾਂ ਨੇ ਹਥਿਆਰ ਲਿਆ, ਉਹ ਸਾਡੀ ਪੁੱਛਗਿੱਛ ਵਿੱਚ ਆ ਗਿਆ, ਪਰ ਸੋਰੀ ਅਸੀਂ ਤੁਹਾਨੂੰ ਉਹਨਾਂ ਦਾ ਨਾਂ ਰਿਵੀਲ ਨਹੀਂ ਕਰ ਸਕਦੇ। ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਤੇ ਉਹਦਾ ਨਾਂ ਵੀ ਤੁਹਾਡੇ ਸਾਹਮਣੇ ਉਜਾਗਰ ਕੀਤਾ ਜਾਵੇਗਾ।
ਸਰ, ਇਹੋ ਜਿਹੇ ਬਦਮਾਸ਼ਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਸਰ, ਜਿੱਦਾਂ ਜਾਂਚ ਵਿੱਚ ਤੁਹਾਡੀ ਪੰਜ ਬੰਦੇ ਸੀ।
ਵਾਰਨਿੰਗ ਹੈ, ਜਿਵੇਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ, ਇੱਕ ਵਾਰਨਿੰਗ ਦਿੱਤੀ ਸੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਨੂੰ ਹੱਥ ਆਪਣੇ ਹੱਥ 'ਚ ਲਏਗਾ, ਪੁਲਿਸ ਉਹਨਾਂ ਨੂੰ ਕਾਨੂੰਨੀ ਢੰਗ ਨਾਲ ਪੂਰੀ ਤਰ੍ਹਾਂ ਸਖਤੀ ਦੇ ਨਾਲ ਪੇਸ਼ ਆਵੇਗੀ।
ਸਰ, ਜਿੱਦਾਂ ਤੁਹਾਡੀ ਜਾਂਚ ਵਿੱਚ ਪੰਜ ਬੰਦੇ ਸੀ, ਉਹਦੇ ਚੋਂ ਕਿੰਨੇ ਬੰਦੇ ਫੜੇ ਗਏ ਹੁਣ?
ਇਹਦੇ ਵਿੱਚ ਟੋਟਲ ਜਦੋਂ ਅਸੀਂ ਤਫਤੀਸ਼ ਕੀਤੀ ਹੈ, ਅੱਗੇ ਪੁੱਛਗਿੱਛ ਕਰਦੇ ਗਏ, ਟੋਟਲ ਗਿਆਰਾਂ ਮੁਜਰਮ ਹੋ ਗਏ ਜੀ। ਗਿਆਰਾਂ ਦੇ ਗਿਆਰਾਂ ਮੁਜਰਮ ਜਿਹੜੇ ਉਹ ਅਰੈਸਟ ਹੋ ਚੁੱਕੇ ਨੇ ਜੀ।
ਨਹੀਂ, ਜਿੱਦਾਂ ਹੁਣ ਲੋੜੀਂਦੀ ਤੁਹਾਡੀ ਜਾਂਚ ਵਿੱਚ ਪੰਜ ਬੰਦੇ ਸੀ, ਉਹਦੇ ਚੋਂ ਕਿੰਨੇ ਰਿਕਵਰ ਹੋਏ?
ਨਹੀਂ, ਹੁਣ ਤਾਂ ਟੋਟਲ ਛੇ, ਅਸੀਂ ਛੇ, ਇਨਫੈਕਟ ਛੇ ਬੰਦੇ ਅਰੈਸਟ ਕੀਤੇ ਇਹਦੇ ਵਿੱਚ।
ਤੇ ਇਹਨਾਂ ਕੋਲ ਕੁਝ ਹਥਿਆਰ ਵਗੈਰਾ ਕੁਝ ਦੁਬਾਰਾ ਫੜਿਆ ਗਿਆ?
ਹਾਂਜੀ ਹਾਂਜੀ ਇੱਕ ਅ, ਮੈਂ ਪਹਿਲਾਂ ਜਿਵੇਂ ਤੁਹਾਨੂੰ ਦ- ਦੱਸਿਆ ਵੀ ਉਹਨਾਂ ਕੋਲੋਂ ਇੱਕ ਅ, ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਟਲ ਵਰਤਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਜਿਹੜਾ ਤੁਹਾਡੇ ਸਾਹਮਣੇ ਪਿਆ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਸੀ, ਜਿਹੜੇ ਰੌਂਦ ਸੀ, ਉਹ ਵੀ ਅਸੀਂ ਬਰਾਮਦ ਕਰ ਲਏ ਨੇ।
ਸਰ, ਜਿਵੇਂ ਸ਼ਹਿਰ ਦੇ ਵਿੱਚ ਚੋਰੀਆਂ, ਸਨੈਚਿੰਗ ਦਾ ਜਾਂ ਇੱਦਾਂ ਦੀਆਂ ਵਾਰਦਾਤਾਂ ਵੱਧਦੀਆਂ ਪਈਆਂ, ਉਹ 'ਤੇ ਤੁਹਾਡਾ ਕੀ ਕਹਿਣਾ ਹੈਗਾ?
ਇਹ ਦੇਖੋ, ਜਿਹੜੀ ਵੀ ਅ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ, ਮੈਂ ਪਹਿਲਾਂ ਹੀ ਕਿਹਾ, ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਬੜਾ ਅ, ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਵੀ ਅ, ਜਿਹੜਾ ਕ੍ਰਿਮੀਨਲ ਹੈ, ਜਿਹੜਾ ਕ੍ਰਾਈਮ ਕਰਦਾ, ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਵੇਗਾ।